ਉਹ ਇੱਕ ਢਿੱਲੋਂ ਅੰਬਰਸਰੀਆ ਆ, ਤੂੰ ਆਪਣੀ ਸਲਾਹ ਆਪਣੇ ਆਪਣੇ ਕੋਲ ਨਹੀਂ ਰੱਖ ਸਕਿਆ? ਪਚੀ ਨਹੀਂ ਤੈਨੂੰ ਗੱਲ, ਵੀ ਉਲਟੀਆਂ ਕਰਨ ਲੱਗ ਪਿਆ ਤੂੰ। ਕੜੇ ਦਾ ਐਡਾ ਕਿੱਡਾ ਕੁ ਮਸਲਾ ਬਣਾਉਣਾ? ਤੈਨੂੰ ਮੇਰੇ ਕੋਲ ਮੇਰੇ ਨਾਲ ਰਹਿ ਕੇ ਦੱਸ ਤੈਨੂੰ, ਦੇਖ ਤੈਨੂੰ ਮੈਂ ਤੈਨੂੰ ਦੱਸਦਾ, ਮੈਂ ਸੌ ਦੇ ਦਿਹਾੜੀ ਦੇ ਵਿੱਚ ਸੌ ਕੰਮ ਕਰਦੇ ਆ। ਕਦੇ ਖੇਤਾਂ ਦੇ ਵਿੱਚ ਕਹੀ ਚਲਾਉਂਦੇ, ਕਦੇ ਖੇਤਾਂ ਦੇ ਵਿੱਚ ਰੇਹ ਸਪਰੇਅ ਪਾਉਂਦੇ ਆ। ਕੜੇ ਦੀ ਮਾਂ ਚੁੱਦ ਜਾਂਦੀ ਆ ਜਿਹੜੇ ਯੂਰੀਆ ਫਰਟੀਲਾਈਜ਼ਰ ਖੇਤਾਂ 'ਚ ਪਾਉਂਦੇ ਆ, ਸਮਝ ਗਿਆ? ਕਿਤੇ ਪਾ ਕੇ ਦੇਖੀ ਕਿੱਦਾਂ ਦੀ ਪਾਣ ਚੜਦੀ ਆ ਕੜੇ ਦੇ ਉੱਤੇ। ਸਾਲੇ ਬੇਮਤਲਬ ਦਾ, ਜਿਹੜੇ ਤੁਸੀਂ ਚਿੱਤੜ ਧੋਨੇ ਆ ਟੱਟੀ ਵਾਲੇ ਸਾਲਿਓ, ਫੇਰ ਕੜੇ ਲਾਉਨੇ ਹੋ, ਮੁੜ ਕੇ ਕੜਿਆਂ ਦੀ ਪੂਜਾ ਕਰਦੇ ਆ, ਧੂਫ ਬੱਤੀ ਦਿੰਨੇ ਕੜਿਆਂ ਨੂੰ ਸੈਕਸ ਕਰਨ ਵੇਲੇ, ਹੈ ਹੱਥ ਹੱਥ ਰਸੀ ਕਰਨ ਵੇਲੇ। ਕੋਈ ਤੁਸੀਂ ਤੁਸੀਂ ਜਿੱਲੇ ਬੱਕਰੇ ਝਟਕਦੇ ਆ, ਫੇਰ ਨਹੀਂ ਖੂਨ ਨਾਲ ਲੱਥ ਪੱਥ ਹੁੰਦੇ ਇਹ। ਆਂਡਾ ਭੰਨਣਾ ਤੁਹਾਨੂੰ ਸਾਲਿਓ ਪਤਾ ਹੈਗਾ ਬੇਵਕੂਫੋ? ਨਾਨ ਫਰਟੀਲਾਈਜ਼ ਇਹ ਆਂਡੇ ਆ ਸਾਲਿਓ, ਇਹ ਮਸ਼ੀਨੀ ਆਂਡੇ ਆ ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਆ। ਸਾਲੇ ਬੇਵਕੂਫ, ਫੇਰ ਬਾਇਓ ਦੇ ਵਿੱਚ ਲਿਖਣਾ ਆ ਅਖੇ ਗੁਲਾਮੀ ਦਾ ਬਾਣਾ ਹੋ ਸਕਦਾ ਆ, ਜ਼ਮੀਰੋਂ ਮੈਂ ਆਜ਼ਾਦ ਰਹਿਣਾ ਸ- ਕੋਸ਼ਿਸ਼ ਕਰੂੰਗਾ। ਟੱਟੂ ਤੂੰ ਕੋਸ਼ਿਸ਼ ਕਰੂੰਗਾ ਸਾਲਿਆ? ਜੇ ਤੂੰ ਐਡਾ ਹੀ ਗੈਰਤ ਦਾ ਮ- ਗੈਰਤਮੰਦ ਆ, ਜੇ ਤੁਸੀਂ ਐਡੇ ਗੈਰਤਮੰਦ ਆ, ਗੁਲਾਮੀ ਦਾ ਬਾਣਾ ਕਾਹਨੂੰ ਪਾਉਣਾ? ਦਸਵੇਂ ਪਾਤਸ਼ਾਹ ਦਾ ਆਜ਼ਾਦੀ ਦਾ ਬਾਣਾ ਪਾਓ। ਤੁਹਾਡੀ ਸੋਚ ਵੀ ਗੁਲਾਮ ਆ ਤੇ ਤੁਸੀਂ ਆਪ ਵੀ ਗੁਲਾਮ ਆ, ਕਿਉਂਕਿ ਖੋਪੜ ਖਾਲੀ ਆ ਨਾ ਗੁਰਮਤ ਤੋਂ ਬਿਨਾ, ਗੁਰਮਤ ਤੋਂ ਬਿਨਾ ਖੋਪੜ ਖਾਲੀ।